ਜੇੜੀਆਂ ਸੂਰਤਾ ਚੜਨੇ ਚਬਾਰਿਆਂ ਤੇ ਓਇਕ ਦਿਨ ਚਿਖਾਤੇ ਚੜਦੀਆਂ ਵੇਖੀਆਂ ਮੈਂ ਜਨਾਜ਼ੁਲਫਾਨੂ ਅਤਰ ਦੇ ਤੇਲ ਲਗੇ में मैं जो सुरता लद जहान गिया हो मुड़ के पिंड ना दिया देखिया में बोल मिट्टी दया बावे आवे ते ਮੁਕਾਲੇ ਆਵੇ ਮੇਰਾ ਸੋਨਾ ਮਾਹੀ ਸਤਿ ਸ਼੍ਰੀ ਅਕਾਲ ਜੀ ਮੈਂ ਗਲੋਰੀ 바ਵਾ ਮੈਂ ਪਦਮਪੂਸ਼ਣ ਗੁਰਮੀਤ 바ਵਾ ਜੀ ਦੀ ਬੇਟੀ ਹਾਂ ਜੀ ਜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਬਾਲੀਵੁੱਡ ਐਕਟਰ ਤੁਹਾਡੀ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਅੱਗੇ ਆਏ ਆ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਅਕਸ਼ੇ ਕੁਮਾਰ ਪਾਜੀ ਨੇ ਆਪਣੀ ਵੱਡਾ ਭਰਾ ਬਣ ਕੇ ਤੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ ਜੀ ਮੇਰੀ ਜੀ ਬਿਲਕੁਲ ਕਿੰਨੀ ਮਦਦ ਕੀਤੀ ਹੈ ਜੀ ਆ ਉਹਨਾਂ ਨੇ 25 ਲੱਖ ਰੁਪਏ ਭੇਜਿਆ ਜੀ ਮੈਨੂੰ ਹੋਰ ਕੌਣ ਕੌਣ ਕਲਾਕਾਰ ਆ ਜੋ ਅੱਗੇ ਆਏ ਆ ਆ ਕਲਾਕਾਰ ਤੇ ਨਹੀਂ ਸਰ ਪਰ ਕੁਲਦੀਪ ਸਿੰਘ ਜੀ ਢਾਲੀਵਾਲ ਜੀ ਆਏ ਸੀ ਡੀਸੀ ਸਾਹਿਬ ਆਏ ਸੀ ਉਹਨਾਂ ਨੇ ਵੀ ਆ ਮੈਨੂੰ ਮੇਰੀ ਮਦਦ ਕੀਤੀ ਹੈ ਆ ਆਪਣਾ ਤੇ ਪੂਰਾ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਭੀੜ ਸਾਡੇ ਪਰਿਵਾਰ ਤੇ ਪਈ ਹੈ ਉਹਦੀ ਮਦਦ ਪੂਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰ ਰਹੀ ਹੈ। ਅਕਸ਼ੇ ਕੁਮਾਰ ਵੱਲੋਂ ਵੀ ਇੱਕ ਵੱਡੀ ਹੈਲਪ ਕੀਤੀ ਗਈ ਹੈ ਜਿਸ ਸਿੱਧਾ ਤੁਸੀਂ ਸਰ। ਹਾਂਜੀ। ਆ ਮੈਂ ਜੀ ਬਹੁਤ ਪਹਿਲਾਂ ਤੇ ਮੈਨੂੰ ਯਕੀਨ ਹੀ ਨਹੀਂ ਹੋਇਆ ਇਹ ਤੇ ਮੈਨੂੰ ਮੇਰੇ ਬੈਂਕ 'ਚੋਂ ਫੋਨ ਆਇਆ ਕਿ ਅਕਸ਼ੇ ਕੁਮਾਰ ਪਾਟਿਆ ਜੀ ਵੱਲੋਂ ट्रांजैक्शन ਹੋਈ ਹੈ ਕੋਈ। ਤੇ ਮੈਂ ਪਹਿਲਾਂ ਤੇ ਯਕੀਨ ਹੀ ਨਹੀਂ ਕੀਤਾ। ਤੇ ਅਜੇ ਪਰ ਬੜੀ ਖੁਸ਼ੀ ਦੀ ਲਹਿਰ ਹੈ ਜੀ ਸਾਡੇ ਪਰਿਵਾਰ ਦੇ ਵਿੱਚ। ਕਾਫੀ ਟਾਈਮ ਤੋਂ ਅਸੀਂ ਉਦਾਸ ਸੀ, ਮੇਰੇ ਬੱਚੇ ਉਦਾਸ ਸੀ। ਪਰ ਅਜੋ ਖੁਸ਼ ਨੇ ਐਸ ਗੱਲੋਂ ਵੀ ਖੁਸ਼ ਨੇ ਕਿ ਚਲੋ ਮੈਨੂੰ ਉਹਨਾਂ ਨੇ ਜਿਹੜਾ ਵੱਡਾ ਭਰਾ ਬਣ ਕੇ ਮੈਨੂੰ ਪਿਆਰ ਭੇਜਿਆ ਆਪਣੀ ਛੋਟੀ ਭੈਣ ਨੂੰ ਤੇ ਉਤੋਂ ਮੇਰੇ ਬੱਚੇ ਕਹਿ ਰਹੇ ਨੇ ਵੀ ਹੁਣ ਅਕਸ਼ੇ ਕੁਮਾਰ ਜੀ ਸਾਡੇ ਮਾਮੂ ਬਣ ਗਏ ਨੇ ਮੈਂ ਕਿਹਾ ਜੀ ਚਲੋ ਠੀਕ ਹੈ ਤੁਹਾਡੇ ਮਾਮਾ ਜੀ ਨੇ ਹਾਂ ਜੀ ਕਿੰਨੀ ਮਦਦ ਭੇਜੀ ਉਹਨਾਂ ਨੇ 25 ਲੱਖ ਉਹਨਾਂ ਨੇ ਭੇਜਿਆ ਸਰ ਕੀ ਕਹਿਣਾ ਚਾਹੁੰਦੇ ਜੀ ਅਕਸ਼ੇ ਕੁਮਾਰ ਮੈਂ ਜੀ ਬਹੁਤ ਧੰਨਵਾਦੀ ਆ ਅਕਸ਼ੇ ਕੁਮਾਰ ਪਾ ਜੀ ਤੁਸੀਂ ਆ ਬਾਫੜੀ ਹੈ ਮੇਰੀ ਛੋਟੀ ਭੈਣ ਨੂੰ ਤੁਸੀਂ ਪਿਆਰ ਭੇਜਿਆ ਤੇ ਮੈਂ ਬੜੀ ਧੰਨਵਾਦੀਆਂ ਵੀਰ ਜੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਹੁਣ ਤੇ ਮੈਂ ਆਪਣੇ ਧੰਨਵਾਦ ਮੇਰੇ ਮੀਡੀਆ ਦੇ ਵੀਰ ਭਰਾ ਖੜੇ ਨੇ ਉਹਨਾਂ ਦੇ ਥਰੂ ਮੈਂ ਤੁਹਾਨੂੰ ਧੰਨਵਾਦ ਭੇਜ ਰਹੀ ਆ ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀਰ ਜੀ ਕਿ ਕਦੀ ਮੈਨੂੰ ਪਰਮਾਤਮਾ ਐਸਾ ਮੌਕਾ ਦੇਵੇ ਕਿ ਆਮੋ ਸਾਹਮਣੇ ਹੋ ਕੇ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਤੇ ਉਤੋਂ ਰਖੜੀ ਵੀ ਆ ਰਹੀ ਹੈ ਤੇ ਮੈਂ ਵੀਰੇ ਮੈਂ ਤੁਹਾਡੀ ਗੁੱਟ ਤੇ ਆਪ ਆਪਣੇ ਹੱਥੀ ਰਖੜੀ ਮੰਨਾਂਗੀ ਜੇ ਜਿਹੜਾ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਕਿਹਾ ਏ ਤੇ ਮੈਂ ਇਹ ਰਿਸ਼ਤਾ ساری ਜ਼ਿੰਦਗੀ ਨਿਭਾਵਾਂਗੀ ਵੀਰ ਜੀ ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗਾਇਕੀ ਤੋਂ ਕਿਸ ਨੇ ਆ ਕੇ ਪ੍ਰਵਾਹਤ ਸਾ ਦੇ ਸਰ ਪੰਜਾਬੀ ਇੰਡਸਟਰੀ ਚੋ ਤੇ ਅਜੇ ਫਿਲਹਾਲ ਤੇ ਜਿਹੜੇ ਦਿਗਜ ਨੇ ਉਹਨਾਂ ਵੱਲੋਂ ਤੇ ਨਹੀਂ ਅੱਛਾ ਤੁਸੀਂ ਇੱਕ ਅਪੀਲ ਕੀਤੀ ਸੀ ਪੰਜਾਹ ਜੀ ਲੋ ਕਿਉਂਕਿ ਮੈਨੂੰ ਕੰਮ ਚਾਹੀਦਾ ਕੰਮ ਚਾਹੀਦਾ ਜੀ ਦਿੱਤਾ ਜੀ ਹਾਂ ਉਹਦੇ ਵੱਲੋਂ ਲੱਗਦਾ ਕਿ ਤੁਹਾਨੂੰ ਹਾਂਜੀ ਮੈਨੂੰ ਬਾਹਰ ਦੇ ਕਾਫੀ ਮੇਰੇ ਵੀਰ ਭਰਾ ਨੇ ਜਿਹੜੇ ਆਸਟ੍ਰੇਲੀਆ ਯੂਕੇ ਕੈਨੇਡਾ ਰਹਿੰਦੇ ਨੇ ਉਹਨਾਂ ਨੇ ਜ਼ਰੂਰ ਕਿਹਾ ਏ ਕਿ ਉਹ ਪੰਜਾਬ ਵਿੱਚ ਵੀ ਤੇ ਬਾਹਰ ਦੇ ਕੰਟਰੀਜ਼ ਵਿੱਚ ਵੀ ਮੈਨੂੰ ਸ਼ੋਅਸ ਦੇਣਗੇ ਤੇ ਉਹਨਾਂ ਨੇ ਮੇਰੇ ਦੁੱਖ ਨੂੰ ਸਮਝਿਆ ਤੇ ਅੱਗੇ ਆਏ ਨੇ ਪਰ ਜਿਹੜੇ ਪੰਜਾਬ ਦੇ ਦਿੱਗਜ ਕਲਾਕਾਰ ਨੇ ਉਹਨਾਂ ਉਹ ਸ਼ਾਇਦੁਰ ਜੇਵਿਆਂ 'ਚ ਥੋੜੇ ਬਿਜ਼ੀ ਨੇ ਮੇਰੀ ਉਮੀਦ ਹੈ ਕਿ ਉਹਨਾਂ ਵੱਲੋਂ ਵੀ ਕੀ ਪੰਜਾਬ ਦੇ ਜੋ ਦਿੱਕਜ ਨੇ ਉਹ ਸੱਭਿਆਚਾਰ ਭੁੱਲਦੇ ਜਾ ਰਹੇ ਨੇ ਸੱਭਿਆਚਾਰ ਨੂੰ ਪਸੰਦ ਨਹੀਂ ਕਰਦੇ ਇਸ ਕਰਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ ਜੋ ਉਹਨਾਂ ਨੇ ਨਹੀਂ ਸਰ ਐਸੀ ਗੱਲ ਤੇ ਨਹੀਂ ਹੈ ਕਿਉਂਕਿ ਕੁਝ ਵੀ ਹੋ ਜਾਵੇ ਅਸੀਂ ਸਭ ਤੋਂ ਪਹਿਲਾਂ ਅਸੀਂ ਦਿਲੋਂ ਦੇ ਪੰਜਾਬੀ ਆ ਅਸੀਂ ਸਭ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਆ ਐਸੀ ਗੱਲ ਨਹੀਂ ਹੈ ਭਾਜੀ ਪਰ ਉਹਨਾਂ ਦੇ ਕੁਝ ਬਿਨ ਸਾਰੇ ਦਿਨ ਦੇ ਰੂਜਵੇਂ ਐਸੇ ਹੋ ਸਕਦੇ ਨੇ ਕਿਉਂਕਿ ਬਹੁਤ ਕੰਮ ਨਹੀਂ ਉਹਨਾਂ ਨੂੰ ਤੇ ਪਰ ਇੱਕ ਨਾ ਇੱਕ ਦਿਨ ਤੇ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ ਤੇ ਆਪਣੀ ਭੈਣ ਦੀ ਹਾਲ-ਚਾਲ ਭੈਣ ਦਾ ਹਾਲ-ਚਾਲ ਜ਼ਰੂਰ ਪੁੱਛਣਗੇ ਰਕੜੀ ਭੇਜੇਗੀ ਬਿਲਕੁਲ ਰਕੜੀ ਭੇਜੇਗੀ ਜੀ ਮੈਂ ਆਪ ਲੈ ਕੇ ਜਾਵਾਂਗੀ ਰਕੜੀ ਅਕਸ਼ੇ ਕੁਮਾਰ ਜੀ ਲਈ ਹਾਂਜੀ ਖੁਦ ਲੈ ਕੇ ਜਾਵਾਂਗੀ ਠੀਕ ਹੈ